ਗੁਰਮੁਖ ਪਿਆਰਿਓ, ਦੁਨੀਆ ਵਿੱਚ ਬਹੁਤ ਵੱਡੇ ਵੱਡੇ ਵੈਦ ਹਕੀਮ ਹੋਏ ਆ। ਉਹਨਾਂ ਵਿੱਚੋਂ ਇੱਕ ਵੈਦ ਜੀ ਹਕੀਮ ਹਨ ਹਜ਼ਰਤ ਲੁਕਮਾਨ। ਜਿਹੜੀਆਂ ਉਹਨਾਂ ਨੇ ਗੱਲਾਂ ਦੱਸੀਆਂ, ਉਹ ਜੇ ਅੱਜ ਅਸੀਂ ਆਪਦੀ ਜ਼ਿੰਦਗੀ ਵਿੱਚ ਕਮਾ ਲਈਏ, ਅਸੀਂ ਤੰਦਰੁਸਤ ਵੀ ਰਹਿ ਸਕਦੇ ਹਾਂ, ਮਨ ਕਰਕੇ ਵੀ ਚੜ੍ਹਦੀ ਕਲਾ ਵਿੱਚ ਰਹਾਂਗੇ। ਤਾਂ ਆਓ ਜਾਣਦੇ ਹਾਂ ਜੀ ਉਹ 20 ਗੱਲਾਂ ਕਿਹੜੀਆਂ ਹਨ, ਉਹ 20 ਨੁਸਖੇ ਕਿਹੜੇ ਹਨ। ਸਭ ਤੋਂ ਪਹਿਲੀ ਗੱਲ ਉਹਨਾਂ ਨੇ ਕਹੀ ਸੀ, ਕਹਿੰਦੇ ਹਰ ਬੰਦੇ ਦੀ ਜ਼ਿੰਦਗੀ ਵਿੱਚ ਸਿਹਤ ਕਰਕੇ ਕਈ ਵਾਰੀ ਮਨ ਕਰਕੇ ਮੁਸ਼ਕਲ ਆਉਂਦੀ ਆ, ਮਸਲੇ ਖੜ੍ਹੇ ਹੁੰਦੇ ਆ, ਪਰ ਮਸਲਾ ਛੇਤੀ ਹੱਲ ਹੋ ਜਾਂਦਾ ਜੇ ਪਤਾ ਹੋਵੇ ਸਲਾਹ ਕਿਹਦੇ ਨਾਲ ਕਰਨੀ ਆ। ਚੰਗੇ ਬੰਦੇ ਨਾਲ ਕੀਤੀ ਸਲਾਹ ਛੇਤੀ ਮਸਲੇ ਨੂੰ ਹੱਲ ਕਰ ਦੇਵੇਗੀ, ਮੂਰਖ ਬੰਦਾ ਉਲਝਾ ਕੇ ਰੱਖ ਦੇਵੇਗਾ। ਦੂਜੀ ਗੱਲ ਉਹਨਾਂ ਨੇ ਆਖੀ, ਜਿਹਦੇ ਘਰ ਦੇ ਵਿੱਚ ਮੱਕੜੀ ਦੇ ਜਾਲੇ ਹੁੰਦੇ ਆ ਨਾ, ਇੱਥੋਂ ਪਤਾ ਲੱਗ ਜਾਂਦਾ ਬੰਦੇ ਦੀ ਆਲਸ ਦਾ। ਜਿਹੜੇ ਘਰ ਵਿੱਚ ਸਫਾਈ ਨਹੀਂ ਹੁੰਦੀ, ਉੱਥੇ ਖੁਦਾਈ ਨਹੀਂ ਹੁੰਦੀ। ਸਫਾਈ ਤੇ ਖੁਦਾਈ ਦਾ ਮੇਲ ਆ। ਇਸ ਕਰਕੇ ਭਾਈ ਜੇ ਤੁਸੀਂ ਆਪਣੇ ਘਰ ਦੇ ਵਿੱਚੋਂ ਮੱਕੜੀ ਦੇ ਜਾਲੇ ਵੀ ਸਾਫ਼ ਨਹੀਂ ਕਰ ਸਕਦੇ, ਤਾਂ ਫਿਰ ਤਾਂ ਭਾਈ ਤੁਹਾਡੇ ਘਰ ਵਿੱਚ ਬਿਮਾਰੀ ਆਉਣੀ ਹੀ ਆਉਣੀ ਆ। ਤੀਜੀ ਗੱਲ ਜਿਹੜੀ ਉਹਨਾਂ ਨੇ ਦੱਸੀ ਬੜੀ ਜ਼ਰੂਰੀ ਆ। ਉਹ ਕਹਿਣ ਲੱਗੇ, ਦੇਖੋ ਕਈ ਵਾਰੀ ਸਾਨੂੰ ਬਦਹਜ਼ਮੀ ਹੋ ਜਾਂਦੀ ਆ, ਉਹਦੇ ਨਾਲ ਗੈਸ, ਸਰੀਰ ਵਿੱਚ ਦਰਦ ਹੋਣ ਲੱਗ ਜਾਂਦਾ, ਸਿਰ ਦਰਦ ਇੰਨਾ ਹੁੰਦਾ ਵੀ ਝੱਲਿਆ ਨਹੀਂ ਜਾਂਦਾ। ਇਹਦਾ ਇਲਾਜ ਤਾਂ ਬੜਾ ਸੌਖਾ ਕਿਹਾ ਕਰਦੇ ਸੀ, ਸਵੇਰੇ ਨਿਰਣੇ ਕਾਲਜੇ ਵੱਡੀ ਇਲਾਇਚੀ ਜੇ ਬੰਦਾ ਖਾ ਲਵੇ, ਸਭ ਕੁਝ ਆਸਾਨੀ ਨਾਲ ਠੀਕ ਹੋ ਜਾਵੇਗਾ। ਦੇਖੋ ਜਿਹੜੀਆਂ ਬਿਮਾਰੀਆਂ 'ਤੇ ਅਸੀਂ ਇੰਨਾ ਪੈਸਾ ਖਰਚ ਕਰਦੇ ਹਾਂ, ਇੰਨੀਆਂ ਦਵਾਈਆਂ ਖਾ ਜਾਂਦੇ ਹਾਂ, ਉਹ ਸਾਡੇ ਘਰ ਵਿੱਚ ਹੀ ਚੀਜ਼ਾਂ ਹੁੰਦੀਆਂ ਨੇ। ਹਜ਼ਰਤ ਜੀ ਨੇ ਉਹ ਦੱਸ ਦਿੱਤੀਆਂ। ਅਤੇ ਅਗਲੀ ਗੱਲ ਉਹਨਾਂ ਨੇ ਜਿਹੜੀ ਕਹੀ ਆ, ਉਹ ਕਹਿੰਦੇ ਹਨ, ਦੇਖੋ ਇਲਮ ਦਾ ਕੰਮ ਹੁੰਦਾ ਰਾਹ ਦਿਖਾਉਣਾ, ਇਲਮ ਦਾ ਕੰਮ ਆ, ਗਿਆਨ ਦਾ ਕੰਮ ਰਾਹ ਦਿਖਾਉਣਾ, ਅਤੇ ਮਕਸਦ ਜਿਹੜਾ ਹੋਵੇ ਨਾ ਬੰਦੇ ਦਾ, ਉਹ ਬੰਦੇ ਨੂੰ ਮੰਜ਼ਿਲ ਤੱਕ ਲੈ ਜਾਂਦਾ। ਪੰਜਵੀਂ ਗੱਲ ਉਹਨਾਂ ਦੀ, ਕਹਿੰਦੇ ਬੱਚਿਆਂ ਦੇ ਨਾ ਕਈ ਵਾਰੀ ਪੇਟ ਵਿੱਚ ਦਰਦ ਹੋਣ ਲੱਗ ਜਾਂਦਾ, ਮਾਵਾਂ ਭੱਜਦੀਆਂ ਡਾਕਟਰ ਕੋਲੇ ਵੀ ਅਸੀਂ ਕੀ ਕਰੀਏ। ਤੁਸੀਂ ਕੁਝ ਨਹੀਂ ਕਰਨਾ, ਇੱਕ ਸੌਖਾ ਤਰੀਕਾ ਹੈ ਦੁੱਧ ਦੇ ਵਿੱਚ ਸੌਂਫ ਨੂੰ ਉਬਾਲਣਾ। ਸੌਂਫ ਘਰ ਵਿੱਚ ਹੁੰਦੀ ਹੋਈ ਆ, ਅਤੇ ਉਹ ਉਬਾਲ ਕੇ ਨਾ ਬੱਚੇ ਨੂੰ ਤੁਸੀਂ ਦੁੱਧ ਪਿਆ ਦੇਣਾ ਹੈ, ਅਤੇ ਤੁਹਾਡੇ ਬੱਚੇ ਨੇ ਜਿਹੜਾ ਪੇਟ ਵਿੱਚ ਦਰਦ ਹੋ ਰਿਹਾ ਜਾਂ ਕੋਈ ਵੀ ਪ੍ਰੋਬਲਮ ਆ ਉਹਨੂੰ ਬੱਚੇ ਨੂੰ, ਤੇ ਕੋਈ ਵੀ ਤਕਲੀਫ ਆ, ਉਹ ਠੀਕ ਹੋ ਜਾਵੇਗਾ। ਦੇਖੋ ਘਰ ਵਿੱਚ ਹੀ ਚੀਜ਼ਾਂ ਨੇ, ਹਜ਼ਰਤ ਜੀ ਨੇ ਤਾਂ ਘਰੇ ਪਈਆਂ ਚੀਜ਼ਾਂ ਦੇ ਇਲਾਜ ਦੱਸੇ ਆ। ਅਗਲੀ ਛੇਵੀਂ ਗੱਲ, ਦੇਖੋ ਕੁਝ ਲੋਕ ਆ ਜਿਨ੍ਹਾਂ ਦੇ ਵਾਲ ਸਫੇਦ ਹੋ ਜਾਂਦੇ ਆ, ਚਿੱਟੇ ਹੋ ਜਾਂਦੇ ਆ। ਅੱਜ ਦੇ ਬੰਦੇ ਨੂੰ ਇਹਦੀ ਸਮੱਸਿਆ ਬਹੁਤ ਆ, ਅੱਜ ਕੱਲ੍ਹ ਦੇ ਜਿਹੜੇ ਲੋਕ ਆ। ਅਤੇ ਇਹ ਕੀ ਕਰਨਾ ਤੁਸੀਂ, ਲੌਕੀ ਹੁੰਦੀ ਆ ਨਾ, ਉਹਨੂੰ ਛਿੱਲ ਕੇ ਕੱਦੂਕਸ ਕਰਕੇ ਜੈਤੂਨ ਦਾ ਉਹਦੇ ਵਿੱਚ ਤੇਲ ਮਿਲਾ ਲੈਣਾ, ਵਾਲਾਂ ਵਿੱਚ ਲਾਉਣਾ ਹੈ। ਇਹ ਇੱਕ ਕੁਦਰਤੀ ਤਰੀਕਾ ਵੀ ਤੁਹਾਡੇ ਵਾਲ ਜਿਹੜੇ ਆ ਮਹੀਨੇ ਦੇ ਵਿੱਚ ਫਰਕ ਪੈ ਜਾਵੇਗਾ।
ਜੇ ਤੁਸੀਂ ਰੋਜ਼ ਇਹ ਚੀਜ਼ ਕਰੋਗੇ, ਮਹੀਨੇ ਵਿੱਚ ਇੱਕ 30 ਦਿਨਾਂ ਵਿੱਚ ਤੁਹਾਨੂੰ ਨਤੀਜਾ ਮਿਲ ਜਾਣਾ। ਕੁਝ ਲੋਕ ਆ ਦਾੜ੍ਹੇ ਨੂੰ ਰੰਗਣ ਲੱਗ ਜਾਂਦੇ ਆ, ਵਾਲਾਂ ਵਿੱਚ ਮਹਿੰਦੀ ਲਗਾਉਣ ਲੱਗ ਜਾਂਦੇ ਆ, ਇਹ ਤਾਂ ਵਿੱਚ ਮਰਿਆਦਾ ਵਿੱਚ ਵੀ ਹੈ ਨਹੀਂ। ਇਹ ਕੁਦਰਤੀ ਤਰੀਕਾ ਤੁਸੀਂ ਕਰੋਗੇ, ਸਿਹਤ ਵੀ ਚੜ੍ਹਦੀ ਕਲਾ 'ਚ ਰਹੇਗੀ, ਮਰਿਆਦਾ ਵਿੱਚ ਵੀ ਤੁਸੀਂ ਪਰਪੱਕ ਰਹੋਗੇ। ਕਰਕੇ ਦੇਖੋ ਇਹਨਾਂ ਚੀਜ਼ਾਂ ਨੂੰ, ਤੇ ਜੇ ਆਪਾਂ ਸੁਣ ਲਾਂਗੇ, ਸਮਝਾਂਗੇ ਨਹੀਂ, ਫਿਰ ਤਾਂ ਕੋਈ ਫਰਕ ਨਹੀਂ ਪਵੇਗਾ। ਅੱਗੇ ਉਹਨਾਂ ਦੀ ਛੇਵੀਂ ਗੱਲ, ਤੇ ਵੈਸੇ ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਨਹੀਂ ਕਰ ਸਕਦੇ, ਕਿਉਂਕਿ ਇਹ ਅਨਾਰ ਦੀ ਮੈਂ ਗੱਲ ਕਰ ਰਿਹਾ। ਉਹਨਾਂ ਨੇ ਆਖਿਆ ਸੀ ਅਨਾਰ ਦਾ ਜੂਸ ਪੀਣ ਦੇ ਨਾਲ ਬੰਦੇ ਦਾ ਜਿਹੜਾ ਬਲੱਡ ਪ੍ਰੈਸ਼ਰ ਆ, ਲਹੂ ਦਾ ਜਿਹੜਾ ਕੰਟਰੋਲ ਆ, ਉਹ ਠੀਕ ਰਹਿੰਦਾ। ਬਹੁਤ ਲੋਕਾਂ ਨੂੰ ਬਲੱਡ ਵਧਣ ਦੀ ਸਮੱਸਿਆ ਆਉਂਦੀ ਆ, ਘਟਣ ਦੀ ਆਉਂਦੀ ਆ। ਦੇਖੋ, ਘਟਿਆ ਵੀ ਮਾੜਾ, ਵਧਿਆ ਵੀ ਮਾੜਾ, ਇੱਕ ਸੰਤੁਲਨ ਹੋਣਾ ਚਾਹੀਦਾ। ਉਹ ਅਨਾਰ ਦਾ ਜੂਸ ਇਹ ਠੀਕ ਕਰ ਦਿੰਦਾ। ਆਪਾਂ ਨੂੰ ਇਉਂ ਹੁੰਦਾ ਵੀ ਇਹ ਮਹਿੰਗਾ ਆਉਂਦਾ, ਕੁਝ ਗਰੀਬ ਲੋਕ ਨਹੀਂ ਪੀ ਸਕਦੇ। ਹਾਂ, ਪਰ ਜਿਨ੍ਹਾਂ ਕੋਲ ਪੈਸਾ ਹੈ, ਉਹ ਆਪਣੀ ਸਿਹਤ ਨੂੰ ਠੀਕ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਹਰ ਰੋਜ਼ ਜ਼ਰੂਰ ਅਨਾਰ ਦਾ ਜੂਸ ਪੀਣਾ ਚਾਹੀਦਾ। ਅੱਗੇ ਜੀ ਅਗਲੀ ਗੱਲ ਜਿਹੜੀ ਉਹਨਾਂ ਨੇ ਦੱਸੀ ਆ, ਤੇ ਉਹ ਬੜੀ ਸੌਖੀ ਆ, ਪਰ ਮੈਂ ਹੈਰਾਨ ਆ ਵੀ ਆਪਾਂ ਕਰਦੇ ਨਹੀਂ। ਦੇਖੋ, ਕਾਲੀ ਮਿਰਚ ਪਾਣੀ ਦੇ ਨਾਲ ਜਦੋਂ ਆਪਾਂ ਖਾਂਦੇ ਹਾਂ, ਬਹੁਤ ਸਾਰੇ ਦਰਦ ਸਾਡੇ ਸਰੀਰ ਵਿੱਚ, ਗੋਡਿਆਂ ਦੇ, ਮੋਢਿਆਂ ਦੇ, ਸਾਰੇ ਦੂਰ ਹੋ ਜਾਂਦੇ ਆ, ਪਰ ਅਸੀਂ ਇਹ ਕਰਦੇ ਨਹੀਂ। ਤੁਸੀਂ ਕਾਲੀ ਮਿਰਚ ਖਾ ਕੇ ਦੇਖਿਓ, ਥੋੜ੍ਹੇ ਦਿਨਾਂ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਵੇਗਾ, ਸਰੀਰ ਵਿੱਚ ਜਿੰਨੀ ਵਾਦੀ ਹੁੰਦੀ ਆ, ਜੋ ਬਦਹਜ਼ਮੀ ਹੁੰਦੀ ਆ, ਸਭ ਕੁਝ ਇਹ ਕਾਲੀਆਂ ਮਿਰਚਾਂ ਠੀਕ ਕਰ ਦਿੰਦੀਆਂ ਨੇ। ਤੇ ਨਾਲੇ ਭਾਈ ਇਹ ਤਾਂ ਸੌਖਾ ਹੀ ਆ, ਪਰ ਪਤਾ ਨਹੀਂ ਅਸੀਂ ਆਪ ਦੀ ਸਿਹਤ ਦਾ ਵੀ ਖਿਆਲ ਕਿਉਂ ਨਹੀਂ ਰੱਖ ਸਕਦੇ। ਦੇਖੋ, ਹਜ਼ਰਤ ਜੀ ਨੇ ਤਾਂ ਸਾਨੂੰ ਨੁਸਖੇ ਦੱਸੇ ਆ, ਪਰ ਅਸੀਂ ਵਰਤਾਂਗੇ ਫੇਰ ਹੀ ਸਾਡੀ ਜ਼ਿੰਦਗੀ ਵਿੱਚ ਫਾਇਦਾ ਆ ਨਾ, ਫੇਰ ਹੀ ਸਾਨੂੰ ਲਾਭ ਆ। ਜੇ ਸੁਣ ਕੇ ਗੱਲ ਸਮਝਾਂਗੇ ਨਹੀਂ, ਕਮਾਵਾਂਗੇ ਨਹੀਂ, ਫੇਰ ਤਾਂ ਨਹੀਂ ਕੁਝ ਹੋਣਾ। ਅਗਲੀ ਉਹਨਾਂ ਨੇ ਜਿਹੜੀ ਨੌਵੀਂ ਗੱਲ ਦੱਸੀ ਆ, ਉਹ ਬੜੀ ਕੀਮਤੀ ਆ। ਕਹਿੰਦੇ ਕਈ ਲੋਕ ਕਹਿ ਦਿੰਦੇ ਆ ਸਾਡੇ ਸਰੀਰ ਵਿੱਚ ਤਾਕਤ ਨਹੀਂ ਆਉਂਦੀ ਜੀ। ਦੇਖੋ, ਤੁਸੀਂ ਕੀ ਕਰਨਾ, ਦੁੱਧ ਦੇ ਵਿੱਚ ਛੁਹਾਰੇ ਉਬਾਲ ਕੇ ਪੀ ਲੈਣੇ ਆ। ਛੁਹਾਰੇ ਜਿਹੜੇ ਆ ਨਾ ਬਾਅਦ ਵਿੱਚ ਖਾ ਵੀ ਲੈਣੇ ਆ। ਪਹਿਲਾਂ ਦੁੱਧ ਉਬਾਲ ਲੈਣਾ, ਵਿੱਚ ਛੁਹਾਰੇ ਪਾ ਲੈਣੇ ਆ, ਦੁੱਧ ਛਕ ਲੈਣਾ, ਬਾਅਦ ਵਿੱਚ ਉਹ ਛੁਹਾਰਿਆਂ ਨੂੰ ਵੀ ਖਾ ਲੈਣਾ। ਇਹਦੇ ਨਾਲ ਸਰੀਰ ਵਿੱਚ ਤਾਕਤ ਆਉਂਦੀ ਆ। ਪੁਰਾਣੇ ਬਜ਼ੁਰਗ ਤੁਸੀਂ ਦੇਖਿਓ, ਇਹ ਅਕਸਰ ਹੀ ਕਰਿਆ ਕਰਦੇ ਸੀ। ਅਸੀਂ ਇਹ ਚੀਜ਼ਾਂ ਸਾਰੀਆਂ ਛੱਡ ਦਿੱਤੀਆਂ ਨੇ, ਤੇ ਜਦੋਂ ਦੀਆਂ ਛੱਡੀਆਂ ਨੇ ਉਦੋਂ ਦੇ ਡਾਕਟਰਾਂ ਕੋਲ ਵੀ ਵੱਧ ਜਾਂਦੇ ਹਾਂ, ਪੈਸਾ ਕਮਾਉਂਦੇ ਹਾਂ, ਸਾਰੀ ਤਨਖਾਹ ਡਾਕਟਰਾਂ ਨੂੰ ਦੇ ਆਉਂਦੇ ਹਾਂ। ਤਾਂ ਥੋੜ੍ਹਾ ਜਿਹਾ ਸਾਨੂੰ ਸਮਝਣਾ ਚਾਹੀਦਾ। ਅਗਲੀ 10ਵੀਂ ਗੱਲ ਬੜੀ ਔਖੀ ਆ ਸਾਡੇ ਵਾਸਤੇ। ਤੁਸੀਂ ਆਖੋਗੇ ਕਿਉਂ ਔਖੀ ਆ? ਕਿਉਂਕਿ ਹਜ਼ਰਤ ਜੀ ਕਹਿੰਦੇ ਸੀ ਚਾਹ ਤੇ ਕੌਫੀ ਇਹ ਦੋਨੇ ਚੀਜ਼ਾਂ ਨੇ ਨਾ, ਅਤੇ ਇਹਨਾਂ ਨੂੰ ਘੱਟ ਪੀਣਾ ਚਾਹੀਦਾ। ਹੋ ਸਕੇ ਤਾਂ ਨਾ ਮਾਤਰ ਹੀ ਪੀਓ, ਵੀ ਅਣਸਰਦੇ ਬਿਨਾਂ। ਕਈ ਵਾਰੀ ਆਪਾਂ ਰਿਸ਼ਤੇਦਾਰੀਆਂ 'ਚ ਚਲੇ ਜਾਂਦੇ ਹਾਂ, ਉਹ ਵੀ ਸਾਹਮਣੇ ਚਾਹ ਦਾ ਕੱਪ ਰੱਖ ਦਿੰਦੇ ਆ, ਕਾਫੀ ਬਣਾ ਕੇ ਲੈ ਆਉਂਦੇ ਆ, ਪੀਣੀ ਪੈਂਦੀ ਆ ਕਈ ਵਾਰੀ, ਪਰ ਇਹਨੂੰ ਤੁਸੀਂ ਆਦਤ ਨਾ ਬਣਾਓ, ਕਿਉਂਕਿ ਇਹ ਕੀ ਕਰਦੀ ਆ, ਪਾਣੀ ਦੀ ਮਾਤਰਾ ਨੂੰ ਸਰੀਰ 'ਚ ਘਟਾ ਦਿੰਦੀ ਆ। ਆਪਾਂ ਪਾਣੀ ਘੱਟ ਪੀਂਦੇ ਹਾਂ, ਫਿਰ ਪਾਣੀ ਵੱਧ ਪੀਓ, ਚਾਹ ਅਤੇ ਕੌਫੀ ਘੱਟ ਕਰ ਦਿਓ, ਜਿਹੜਾ ਤਣਾਅ ਜਿਹਾ ਆਪਾਂ ਨੂੰ ਹੁੰਦਾ ਉਹ ਠੀਕ ਹੋ ਜਾਵੇਗਾ, ਚੜ੍ਹਦੀ ਕਲਾ ਵਿੱਚ ਸਰੀਰ ਹੋ ਜਾਵੇਗਾ। ਅਗਲੀ 11ਵੀਂ ਗੱਲ, ਗੁਰਮੁਖੋ ਕਹਿੰਦੇ ਹੁੰਦੇ ਸੀ ਕੁਝ ਲੋਕ ਇੱਦਾਂ ਜ਼ਮੀਨ ਤੋਂ ਉੱਠਣ ਲੱਗੇ ਨਾ ਸਹਾਰਾ ਜਿਹਾ ਲੈ ਕੇ ਉੱਠਦੇ ਆ। ਤੁਸੀਂ ਵੇਖਿਓ, ਚਲੋ ਬਹੁਤੇ ਬਜ਼ੁਰਗ ਹੋਣ, ਇਹਨਾਂ ਦੇ ਹੱਥ ਵਿੱਚ ਖੁੰਡੀਆਂ ਫੜੀਆਂ ਨੇ, ਹੱਥ ਕੰਬਦੇ ਆ, ਉਹ ਤਾਂ ਭਾਈ ਚੰਗਾ ਲੱਗਦਾ, ਸਹਾਰਾ ਲੈ ਕੇ ਉੱਠ ਰਹੇ ਆ, ਬਜ਼ੁਰਗ ਆ। ਇਹ ਕਈ ਜਵਾਨ ਹੀ ਇੱਦਾਂ ਕਰੀ ਜਾਂਦੇ ਆ, ਜਦੋਂ ਵੀ ਉੱਠਦੇ ਆ ਜ਼ਮੀਨ ਦਾ ਸਹਾਰਾ ਲੈ ਕੇ ਜਾਂ ਕਿਸੇ ਚੀਜ਼ ਦਾ ਆਸਰਾ ਲੈ ਕੇ ਉੱਠਦੇ ਆ। ਨਹੀਂ ਜੀ, ਜ਼ਮੀਨ ਤੋਂ ਉੱਠੋ, ਬਿਨਾਂ ਸਹਾਰੇ ਤੋਂ ਉੱਠੋ, ਚੜ੍ਹਦੀ ਕਲਾ ਵਿੱਚ ਹੋ ਜਾਓਗੇ। ਇਹ ਇਸ ਤਰ੍ਹਾਂ ਦਾ ਇੱਕ ਤਰੀਕਾ ਕਹਿੰਦੇ ਹੁੰਦੇ ਸੀ, ਸਦਾ ਹੀ ਜਵਾਨ ਰਹੋਗੇ। ਲੁਕਮਾਨ ਜੀ ਨੇ ਪਤਾ ਨਹੀਂ ਇਹ ਭਾਵ ਇੱਕ ਰਮਜ ਵਿੱਚ ਕੀਤੀ ਹੋਈ ਗੱਲ ਆ ਵੀ ਮਨ ਉੱਥੇ ਹੀ ਟਿਕ ਜਾਂਦਾ ਜਿੱਥੇ ਆਪਾਂ ਇਹਨੂੰ ਟਿਕਾ ਲੈਂਦੇ ਹਾਂ। ਅੱਗੇ 12ਵੀਂ ਗੱਲ, ਇਹ ਆਪਾਂ ਕਹਿੰਦੇ ਹਾਂ ਪਰ ਕੋਈ ਮੰਨਦਾ ਨਹੀਂ, ਆਦਤਾਂ ਦੇ ਵੱਸ ਆਪਾਂ ਹੋਏ ਪਏ ਹਾਂ। ਖੜ੍ਹੇ ਹੋ ਕੇ ਕੋਈ ਵੀ ਚੀਜ਼ ਨਹੀਂ ਖਾਣੀ ਚਾਹੀਦੀ। ਆਪਾਂ ਆਖਾਂਗੇ ਕੀ ਹੋ ਜਾਏਗਾ, ਇਹਦੇ ਨਾਲ ਦਿਲ ਦੀਆਂ, ਪੇਟ ਦੀਆਂ ਬਿਮਾਰੀਆਂ ਲੱਗਦੀਆਂ। ਪਾਣੀ ਵੀ ਪੀਣਾ ਬੈਠ ਕੇ ਪੀਣਾ ਚਾਹੀਦਾ ਸਾਨੂੰ। ਜੇ ਜਲ ਛਕਣਾ, ਰੋਟੀ ਖਾਣੀ ਆ, ਖੜ੍ਹ ਕੇ ਨਹੀਂ ਬੈਠ ਕੇ ਖਾਣੀ ਚਾਹੀਦੀ ਆ। ਪੁਰਾਤਨ ਸਮੇਂ ਵਿੱਚ ਮਰਿਆਦਾ ਸੀ, ਅਖੰਡ ਪਾਠ ਸਾਹਿਬ ਦੇ ਭੋਗ ਪੈਣੇ, ਕਿਸੇ ਦੇ ਘਰੇ ਸਮਾਗਮ ਹੋਣਾ ਅਤੇ ਪੰਗਤਾਂ ਲਾਈਆਂ ਜਾਂਦੀਆਂ ਸੀ। ਹੁਣ ਕੁਰਸੀਆਂ ਆ ਗਈਆਂ, ਕੁਰਸੀਆਂ ਵੀ ਪੂਰੀਆਂ ਨਹੀਂ ਆਉਂਦੀਆਂ, ਕਈ ਸਮਾਗਮਾਂ 'ਚ ਇਕੱਠ ਹੁੰਦਾ, ਲੋਕ ਖੜ੍ਹ ਕੇ ਪ੍ਰਸ਼ਾਦਾ ਛਕ ਰਹੇ ਹੁੰਦੇ ਆ। ਜਦੋਂ ਦਾ ਇਹ ਸਾਰਾ ਕੁਝ ਆਇਆ ਹੈ, ਯਾਦ ਕਰੋ ਬਿਮਾਰੀਆਂ ਵੀ ਆਈਆਂ ਨੇ ਨਾ ਨਾਲ, ਤਾਂ ਇਹਨਾਂ ਚੀਜ਼ਾਂ ਵੱਲ ਸਾਨੂੰ ਵੱਧ ਤੋਂ ਵੱਧ ਧਿਆਨ ਦੇਣਾ ਪਵੇਗਾ, ਕਿਉਂਕਿ ਜਦੋਂ ਦੇ ਲੋਕ ਖੜ੍ਹ ਕੇ ਪ੍ਰਸ਼ਾਦਾ ਛਕਣ ਲੱਗੇ ਆ, ਸੱਚ ਕਰਕੇ ਜਾਣੋ ਇੰਨੀਆਂ ਬਿਮਾਰੀਆਂ ਆ ਗਈਆਂ, ਇੰਨੀਆਂ ਖਬਰਾਂ ਆਉਂਦੀਆਂ ਨੇ, ਆਪਾਂ ਨੂੰ ਪਤਾ ਲੱਗਦਾ ਫਲਾਣਾ ਬੰਦਾ ਕੱਲ੍ਹ ਮਿਲਿਆ ਸੀ ਅਤੇ ਅਗਲੇ ਦਿਨ ਉਹ ਚੜ੍ਹਾਈ ਕਰ ਗਿਆ। ਵੀ ਇੱਕਦਮ ਸਾਇਲੈਂਟ ਅਟੈਕ ਜਿਹੜੇ ਹੁੰਦੇ ਆ ਉਹਦੇ ਕਾਰਨ ਹੀ ਇਹ ਚੀਜ਼ਾਂ ਹਨ। ਅਸੀਂ ਨਹੀਂ ਮੰਨ ਰਹੇ, ਚਲੋ ਮੰਨਣਾ ਨਾ ਮੰਨਣਾ ਬੰਦੇ ਦੀ ਆਪਦੀ ਮਰਜ਼ੀ ਹੁੰਦੀ ਆ, ਕਈ ਨਹੀਂ ਮੰਨਦੇ, ਅੜੀਅਲ ਸੁਭਾਅ ਦੇ ਹੁੰਦੇ ਆ। ਹਜ਼ਰਤ ਜੀ ਫਿਰ ਅੱਗੇ ਇੱਕ ਬਚਨ ਕਰਦੇ ਆ, ਬੜਾ ਉਹ ਸਿੱਖਿਆਦਾਇਕ ਆ, ਉਹ 13ਵੀਂ ਗੱਲ ਆ ਉਹਨਾਂ ਦੀ। ਕਹਿੰਦੇ ਨਸੀਹਤ ਜਦੋਂ ਦਿੱਤੀ ਜਾਂਦੀ ਆ ਨਾ, ਕੋਈ ਵੱਡਾ ਬੰਦਾ ਤੁਹਾਨੂੰ ਸਮਝਾਵੇ, ਗਿਆਨਵਾਨ ਬੰਦਾ, ਉਹਨੂੰ ਧਿਆਨ ਨਾਲ ਸੁਣੋ, ਕਿਉਂਕਿ ਕਹਿਣ ਵਾਲੇ ਨੂੰ ਉਹਦਾ ਫਾਇਦਾ ਨਹੀਂ ਹੋ ਰਿਹਾ, ਸੁਣਨ ਵਾਲੇ ਨੂੰ ਉਹਦਾ ਫਾਇਦਾ ਹੋਣਾ।
ਜਿਵੇਂ ਉਹ ਜਦੋਂ ਗੱਲਾਂ ਕਰਦੇ ਸੀਗੇ, ਲੋਕ ਉਹਨਾਂ ਨੂੰ ਬੜੇ ਧਿਆਨ ਨਾਲ ਸੁਣਦੇ ਸੀ, ਉਹਨਾਂ ਨੂੰ ਫਾਇਦਾ ਵੀ ਹੁੰਦਾ ਸੀ। ਹੁਣ ਉਹਨਾਂ ਨੂੰ ਥੋੜ੍ਹੀ ਫਾਇਦਾ, ਜੇ ਕੋਈ ਮੈਂ ਹੁਣ ਗੱਲ ਆਪ ਜੀ ਨੂੰ ਦੱਸ ਰਿਹਾ, ਮੰਨ ਲਓ ਮੈਨੂੰ ਉਹ ਗੱਲ ਪਤਾ, ਜੇ ਤੁਸੀਂ ਧਿਆਨ ਨਾਲ ਸੁਣ ਲਓਗੇ ਤੁਹਾਡਾ ਹੀ ਫਾਇਦਾ ਨਾ। ਤਾਂ ਇਸ ਕਰਕੇ ਨਸੀਹਤ ਜਦੋਂ ਦਿੱਤੀ ਜਾਵੇ, ਗੁਰੂ ਗਿਆਨ ਦੇਵੇ, ਧਿਆਨ ਦੇ ਨਾਲ ਸੁਣਨਾ ਚਾਹੀਦਾ। ਕਹਿਣ ਵਾਲੇ ਨਾਲੋਂ ਉਹਦਾ ਸੁਣਨ ਵਾਲੇ ਨੂੰ ਫਾਇਦਾ ਹੁੰਦਾ ਹੀ ਹੁੰਦਾ। ਅਗਲੀ ਗੱਲ ਜਿਹੜੀ 14ਵੀਂ ਗੱਲ ਆ, ਇੱਕ ਵਾਰੀ ਹਜ਼ਰਤ ਲੁਕਮਾਨ ਨੂੰ ਕਿਸੇ ਨੇ ਪੁੱਛਿਆ ਵੀ ਦੁਨੀਆ ਦੇ ਲੋਕ ਆ ਇਹ ਤੰਦਰੁਸਤ ਕਿਉਂ ਨਹੀਂ ਰਹਿੰਦੇ, ਆਸੇ-ਪਾਸੇ ਦੇ ਲੋਕ ਇੰਨੀਆਂ ਬਿਮਾਰੀਆਂ ਤੇ ਤੁਸੀਂ ਬਹੁਤ ਜ਼ਿਆਦਾ ਚੜ੍ਹਦੀ ਕਲਾ 'ਚ ਰਹਿੰਦੇ ਹੋ, ਇਹਦਾ ਰਾਜ ਕੀ ਆ? ਉਹ ਕਹਿੰਦੇ ਦੇਖੋ, ਇੱਕ ਹੁੰਦਾ ਸ਼ੁਕਰ ਵਿੱਚ ਜਿਉਣਾ, ਇੱਕ ਹੁੰਦਾ ਸ਼ਿਕਵਿਆਂ 'ਚ ਜਿਉਣਾ, ਤੇ ਇੱਕ ਹੁੰਦੀ ਆ ਤਮਾ ਜਿਹੜੀ ਕਰੀ ਜਾਣੀ ਹਰ ਚੀਜ਼ ਦੀ, ਮੇਰੇ ਕੋਲ ਆਹ ਵੀ ਹੋ ਜੇ, ਕਿਸੇ ਕੋਲ ਚੀਜ਼ ਦੇਖ ਲਈ ਆਹ ਵੀ ਮੇਰੇ ਕੋਲ ਆ ਜੇ, ਫਿਰ ਭਾਵੇਂ ਜੂਸ ਪੀ ਲਓ, ਕਾਲੀਆਂ ਮਿਰਚਾਂ ਖਾ ਲਓ, ਦੁੱਧ 'ਚ ਛੁਹਾਰੇ ਉਬਾਲ ਕੇ ਪੀ ਲਓ, ਤੇ ਜਿੰਨੀ ਮਰਜ਼ੀ ਧਿਆਨ ਰੱਖ ਲਓ, ਜੇ ਤਮਾ ਨਾ ਬੰਦੇ 'ਚ ਤਮਾ, ਸਿਹਤ ਉਹਦੀ ਠੀਕ ਨਹੀਂ ਰਹਿਣੀ। ਖਾ ਉਹ ਮਰਜ਼ੀ ਜੋ ਰਿਹਾ, ਪਰ ਉਹਦਾ ਅਸਰ ਉਹਨਾਂ ਸਰੀਰ 'ਤੇ ਨਹੀਂ ਹੋਵੇਗਾ, ਹੋਵੇਗਾ ਬਹੁਤ ਘੱਟ ਹੋਵੇਗਾ। ਤਮਾ ਛੱਡਣੀ ਪਵੇਗੀ ਜੇ ਸੌਖੇ ਹੋਣਾ। ਤੇ ਮਹਾਰਾਜ ਗੁਰੂ ਦੀ ਬਾਣੀ ਵੀ ਸਾਨੂੰ ਇਹ ਕਹਿੰਦੀ ਆ ਵੀ ਇਹ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਤ੍ਰਿਸ਼ਨਾਲੂ ਬੰਦਾ ਜਿਹੜਾ ਹੁੰਦਾ ਕਿਤੇ ਵੀ ਚਲਿਆ ਜਾਵੇ ਉਹ ਬੰਦਾ ਸੁਖੀ ਨਹੀਂ ਹੋ ਸਕਦਾ ਜੀ। ਲੁਕਮਾਨ ਜੀ ਇਹ ਕਹਿੰਦੇ ਰਹੇ ਆ। ਅੱਗੇ ਉਹਨਾਂ ਦੀ ਗੱਲ ਆ ਜਿਹੜੀ 15ਵੀਂ ਗੱਲ ਬੜੀ ਜ਼ਰੂਰੀ ਆ। ਕਹਿੰਦੇ ਹੁੰਦੇ ਸੀ ਦੇਖੋ ਕਈ ਵਾਰੀ ਨਾ ਅਸੀਂ ਕਹਿ ਦਿੰਦੇ ਆ ਅੱਖਾਂ ਦੀ ਰੌਸ਼ਨੀ ਸਾਡੀ ਘੱਟ ਗਈ, ਅੱਖਾਂ ਦੀ ਰੌਸ਼ਨੀ ਦੀ ਬੜੀ ਸਮੱਸਿਆ, ਨਿੱਕੇ ਨਿੱਕੇ ਬੱਚਿਆਂ ਦੇ ਅੱਜ ਐਨਕਾਂ ਲੱਗੀਆਂ ਹੋਈਆਂ ਨੇ। ਜੇ ਤੁਸੀਂ ਸੌਂਫ ਖਾਓਗੇ, ਸੌਂਫ ਖਾ ਲਵੋਗੇ ਨਾ, ਤੇ ਤੁਹਾਡੀ ਅੱਖਾਂ ਦੀ ਰੌਸ਼ਨੀ ਠੀਕ ਹੋ ਜਾਵੇਗੀ। ਸੌਂਫ ਖਾਣ ਦੇ ਨਾਲ ਪੇਟ ਵੀ ਠੀਕ ਰਹਿੰਦਾ, ਸੌਂਫ ਖਾਣ ਦੇ ਨਾਲ ਮੂੰਹ ਦੇ ਵਿੱਚੋਂ ਬਦਬੂ ਨਹੀਂ ਆਉਂਦੀ। ਕਿੰਨੇ ਫਾਇਦੇ ਦੱਸੇ। ਸੌਂਫ ਖਾਣ ਦੇ ਨਾਲ ਮਿਸ਼ਰੀ ਵਿੱਚ ਮਿਲਾ ਕੇ ਗੁਰਮੁਖੋ ਤੇ ਆਪਾਂ ਵੇਖਦੇ ਹਾਂ ਅੱਖਾਂ ਦੀ ਰੌਸ਼ਨੀ 2-3 ਮਹੀਨੇ ਵਿੱਚ ਫਰਕ ਪੈ ਜਾਂਦਾ। ਤੁਸੀਂ ਪਹਿਲਾਂ ਨਿਗਾਹ ਚੈੱਕ ਕਰਾ ਲਓ ਨੰਬਰ ਆਪਣਾ, ਤੇ ਫਿਰ ਬਾਅਦ ਵਿੱਚ ਤੁਹਾਨੂੰ ਪਤਾ ਲੱਗੇਗਾ ਨੰਬਰ ਘੱਟ ਗਿਆ। ਬਹੁਤ ਜਣਿਆਂ ਨੇ ਇਹ ਨੁਸਖਾ ਅਪਣਾਇਆ, ਬੱਚਿਆਂ 'ਤੇ ਉਹਨਾਂ 'ਤੇ ਅਸਰ ਹੋਇਆ ਜੀ, ਕਰਕੇ ਦੇਖਿਓ। ਅਗਲੀ ਗੱਲ ਲੁਕਮਾਨ ਜੀ ਦੀ, ਕਹਿੰਦੇ ਹੁੰਦੇ ਸੀ ਜ਼ਿੰਦਗੀ ਦਾ ਕੋਈ ਵੀ ਰਾਜ ਹੋਵੇ ਕਦੇ ਵੀ ਭੁੱਲ ਕੇ ਬੱਚਿਆਂ ਨੂੰ ਨਹੀਂ ਦੱਸਣਾ ਚਾਹੀਦਾ। ਕਈ ਵਾਰੀ ਅਸੀਂ ਭਾਵੁਕ ਹੋ ਕੇ ਗੱਲ ਬੱਚਿਆਂ ਕੋਲ ਕਰ ਦਿੰਦੇ ਹਾਂ। ਬੱਚੇ ਹੁੰਦੇ ਆ ਕੋਰੇ ਕਾਗਜ਼, ਬੱਚੇ ਹੁੰਦੇ ਆ ਆਟੇ ਦੇ ਦੀਵੇ, ਤੇ ਇੱਕ ਔਰਤਾਂ ਨੂੰ ਵੀ ਕਦੇ ਗੱਲ ਇਹ ਰਾਜ ਜ਼ਿੰਦਗੀ ਦੇ ਡੂੰਘੇ ਰਹੱਸ ਨਹੀਂ ਦੱਸਣੇ ਚਾਹੀਦੇ। ਕਾਰਨ ਉਹਨਾਂ ਨੇ ਇਹ ਕੋਈ ਨਿੰਦਿਆ ਨਹੀਂ ਕੀਤੀ ਔਰਤ ਦੀ। ਔਰਤਾਂ ਤੋਂ ਨਾ ਗੱਲ ਕੁਦਰਤੀ ਤੌਰ 'ਤੇ ਸਹਿਜ ਸੁਭਾਏ ਉਹਨਾਂ ਦਾ ਇੱਕ ਸੁਭਾਅ ਬਣਿਆ ਹੁੰਦਾ, ਅੱਗੇ ਹੋ ਜਾਂਦੀ ਆ। ਬੱਚੇ ਤੋਂ ਵੀ ਇਹ ਗੱਲ ਅੱਗੇ ਹੋ ਜਾਂਦੀ ਹੈ। ਤਾਂ ਜੇ ਤੁਸੀਂ ਚਾਹੁੰਦੇ ਹੋ ਆਪਣੀ ਜ਼ਿੰਦਗੀ ਦੇ ਰਾਜ ਸੰਭਾਲ ਕੇ ਰੱਖਣਾ, ਬੱਚਿਆਂ ਨੂੰ ਔਰਤਾਂ ਨੂੰ ਕਦੇ ਨਹੀਂ ਦੱਸਣੀ ਚਾਹੀਦੀ। ਅਗਲੀ ਗੱਲ ਉਹਨਾਂ ਦੀ, ਉਹ ਕਹਿੰਦੇ ਹੁੰਦੇ ਸੀ ਦੇਖੋ ਭਾਈ, ਇਹ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ, ਇੱਕ ਅੱਲਾ ਹੈ, ਖੁਦਾ ਹੈ, ਇਹਨੇ ਆ ਸ੍ਰਿਸ਼ਟੀ ਸਾਜੀ ਹੈ, ਇਹਦੇ ਵਿੱਚ ਪੰਛੀ ਆ। ਜੇ ਤੁਸੀਂ ਰੋਜ਼ ਪੰਛੀਆਂ ਦੀਆਂ ਆਵਾਜ਼ਾਂ ਅੱਖਾਂ ਮੀਟ ਕੇ ਸੁਣੋਗੇ 5-10 ਮਿੰਟ, ਤੁਹਾਨੂੰ ਇੰਨੀ ਕੁਦਰਤੀ ਖੁਸ਼ੀ ਮਿਲੇਗੀ, ਉਹਨੂੰ ਸ਼ਬਦਾਂ ਵਿੱਚ ਨਹੀਂ ਦੱਸਿਆ ਜਾ ਸਕਦਾ। ਇਸ ਕਰਕੇ ਭਾਈ ਹੋ ਸਕੇ ਕੁਦਰਤ ਦੇ ਨਾਲ ਵੱਧ ਤੋਂ ਵੱਧ ਜੁੜੋ। ਤੁਹਾਡੀ ਨੀਂਦ ਜਿਹੜੀ ਆ ਕੁਦਰਤੀ ਹੋਣੀ ਚਾਹੀਦੀ ਹੈ। ਹੁਣ ਕੁਝ ਲੋਕ ਕਹਿੰਦੇ ਆ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਅੰਮ੍ਰਿਤ ਵੇਲਾ ਸੰਭਾਲਿਆ ਨਹੀਂ ਜਾਂਦਾ। ਕਾਰਨ ਉਹਦਾ ਕੀ ਆ? ਕਾਰਨ ਉਹਦਾ ਇਹੀ ਆ ਕਿ ਉਹਨਾਂ ਨੇ ਰਾਤ ਨੂੰ ਸੌਣ ਵੇਲਾ ਨਹੀਂ ਸੰਭਾਲਿਆ। ਜੇ ਸੌਣ ਵੇਲਾ ਸੰਭਾਲ ਲੈਂਦੇ ਤੇ ਅੰਮ੍ਰਿਤ ਵੇਲਾ ਸਾਂਭਿਆ ਜਾਣਾ ਸੀ। ਸਵੇਰੇ ਜਦੋਂ ਉੱਠਿਆ ਨਹੀਂ ਜਾਂਦਾ, ਉਹਦਾ ਕਾਰਨ ਕੀ ਆ? ਰਾਤ ਨੂੰ ਪੇਟ ਭਰ ਕੇ ਖਾਣਾ। ਦੇਖੋ, ਤਿੰਨ ਗੱਲਾਂ ਤੁਸੀਂ ਇੱਥੇ ਯਾਦ ਰੱਖਣੀਆਂ ਨੇ। ਸਵੇਰ ਦਾ ਜਿਹੜਾ ਖਾਣਾ ਹੁੰਦਾ ਉਹ ਰਾਜੇ ਵਾਂਗ ਖਾਣਾ ਹੁੰਦਾ, ਦੁਪਹਿਰ ਦਾ ਖਾਣਾ ਰਾਣੀ ਵਾਂਗ ਖਾਣਾ ਹੁੰਦਾ, ਰਾਤ ਦਾ ਖਾਣਾ ਭਿਖਾਰੀ ਵਾਂਗ ਖਾਣਾ ਹੁੰਦਾ। ਜੇ ਆਪਦੀ ਸਿਹਤ ਠੀਕ ਰੱਖਣੀ ਆ। ਆਪਾਂ ਇਹਨੂੰ ਉਲਟ ਕਰਦੇ ਹਾਂ, ਸਵੇਰੇ ਕੰਮਾਂ 'ਤੇ ਭੱਜਦੇ ਹਾਂ, ਕੁਝ ਛਕ ਕੇ ਨਹੀਂ ਜਾਂਦੇ, ਦੁਪਹਿਰੇ ਹਾਂ ਛਕ ਲੈਂਦੇ ਹਾਂ, ਉਦੋਂ ਵੱਧ ਥੋੜ੍ਹਾ, ਰਾਤ ਨੂੰ ਜਿਹੜੀ ਕਸਰ ਹੁੰਦੀ ਆ ਰਹਿੰਦੀ ਉਹ ਕੱਢ ਕੇ ਭਾਵ ਕਿ ਭੋਜਨ ਦੀ ਫਿਰ ਸੌਂਦੇ ਹਾਂ। ਫਿਰ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਬੁਰਸ਼ ਨਹੀਂ ਕਰਦੇ, ਦੰਦਾਂ ਦੀ ਸਫਾਈ ਨਹੀਂ ਕਰਦੇ, ਉਹ ਫਿਰ ਦੰਦਾਂ ਦੇ ਉੱਪਰ ਬੁਰਾ ਅਸਰ ਪੈਂਦਾ, ਬਿਮਾਰੀਆਂ ਲੱਗ ਜਾਂਦੀਆਂ ਨੇ, ਫਿਰ ਉਹ ਦਰਦ ਆਪਾਂ ਹੀ ਸਹਿੰਦੇ ਹਾਂ। ਇਹ ਬੰਦੇ ਦੇ ਕਰਮ ਹੀ ਆ ਨਾ। ਹਜ਼ਰਤ ਜੀ ਕਿਹਾ ਕਰਦੇ ਸੀ, ਭਾਈ ਸਰੀਰ ਜਿਹੜੀ ਇਹ ਦੇਹ ਆ, ਰੱਬ ਵੱਲੋਂ ਮਿਲਿਆ ਹੋਇਆ ਵਰਦਾਨ ਆ, ਇਹਦੇ ਨਾਲ ਹੀ ਖੁਦਾ ਦੀ ਪ੍ਰਾਪਤੀ ਹੋਣੀ ਆ, ਇਹਦੇ ਨਾਲ ਹੀ ਭਲੇ ਪੁਰਸ਼ਾਂ ਦੀ ਸੰਗਤ ਹੋਣੀ ਆ, ਇਹਦੇ ਨਾਲ ਹੀ ਚੜ੍ਹਾਈ ਆ। ਜੇ ਅੱਖਾਂ ਸਾਥ ਛੱਡ ਗਈਆਂ ਫਿਰ ਕੀ ਕਰੋਗੇ? ਕੰਨ ਸਾਥ ਛੱਡ ਗਏ, ਸਭ ਕੁਝ ਤੁਹਾਡਾ ਸਾਥ ਛੱਡ ਗਏ। ਇਹ ਇੰਦਰੇ ਜਿਹੜੇ ਆ, ਇਹੀ ਤਾਂ ਤੁਹਾਡੇ ਅਸਲ ਮਿੱਤਰ ਆ, ਤੇ ਮਿੱਤਰਾਂ ਦਾ ਖਿਆਲ ਤੁਹਾਨੂੰ ਰੱਖਣਾ ਆਉਣਾ ਚਾਹੀਦਾ। ਅੱਖਾਂ ਤੁਹਾਨੂੰ ਦੇਖੋ ਦੁਨੀਆ ਦਿਖਾਉਂਦੀਆਂ ਨੇ, ਇਹਨਾਂ ਦੀ ਖਾਤਰ ਤੁਸੀਂ ਖੁਰਾਕ ਨਹੀਂ ਖਾ ਸਕਦੇ। ਬੜੀਆਂ ਪਿਆਰੀਆਂ ਗੱਲਾਂ ਕਰਨੀਆਂ ਹਜ਼ਰਤ ਜੀ ਨੇ। ਤਾਂ ਅੱਜ ਦੇ ਲੋਕ ਜਿਹੜੇ ਆ ਇੰਨੇ ਪਦਾਰਥਵਾਦੀ ਹੋ ਗਏ, ਉਹ ਆਪਣੇ ਰਿਸ਼ਤੇਦਾਰਾਂ ਨੂੰ ਜਿੱਥੇ ਭੁੱਲੇ ਆ, ਮੈਂ ਤਾਂ ਕਹੂੰਗਾ ਆਪਣੇ ਆਪ ਨੂੰ ਸਿਹਤ ਦਾ ਖਿਆਲ ਵੀ ਰੱਖ ਨਹੀਂ ਸਕਦੇ, ਉਹ ਕਸਰਤ ਵੀ ਨਹੀਂ ਕਰ ਸਕਦੇ, ਸਵੇਰ ਦੀ ਸੈਰ ਭੁੱਲ ਗਏ ਆ ਲੋਕ ਕਰਨੀ। ਇਹ ਸਭ ਕੁਝ ਕਿਵੇਂ ਹੋ ਗਿਆ? ਪਦਾਰਥਵਾਦੀ ਬੰਦਾ ਇੰਨਾ ਹੋ ਗਿਆ, ਸਿਹਤ ਗਈ, ਬੜਾ ਕੁਝ ਗਿਆ ਬੰਦਿਆ, ਤੈਨੂੰ ਕਦੋਂ ਸਮਝ ਆਵੇਗੀ? ਤਾਂ ਹਜ਼ਰਤ ਜੀ ਨੇ ਤਾਂ ਆਪਦੇ ਨੁਸਖੇ ਦੱਸੇ ਆ। ਦੋ ਗੱਲਾਂ ਇੱਥੇ ਹੋਰ ਬੜੀਆਂ ਕੀਮਤੀ ਨੇ ਜਿਹੜੀਆਂ ਆਪਾਂ ਕਰਨੀਆਂ ਨੇ, ਉਹਨਾਂ ਨੇ ਦੱਸੀਆਂ ਸੀ ਬੜੀਆਂ ਕੀਮਤੀ। ਜੇ ਅੱਜ ਅਸੀਂ ਆਪਦੀ ਜ਼ਿੰਦਗੀ ਵਿੱਚ ਕਮਾ ਲਾਂਗੇ, ਬੜਾ ਆਨੰਦਮਈ ਜੀਵਨ ਹੋ ਜਾਵੇਗਾ।
ਹੁਣ ਤੁਸੀਂ ਵੇਖਿਓ, ਕੁਝ ਬੱਚੇ ਆ ਨਾ ਜਿਹੜੇ, ਉਹ ਕਹਿ ਦਿੰਦੇ ਆ ਜੀ ਸਾਨੂੰ ਭੁੱਖ ਨਹੀਂ ਲੱਗਦੀ। ਮਾਵਾਂ ਉਹਨਾਂ ਨੂੰ ਧੱਕੇ ਨਾਲ ਰੋਟੀ ਖਵਾਉਂਦੀਆਂ, ਧੱਕੇ ਨਾਲ ਪ੍ਰਸ਼ਾਦਾ ਛਕਾਉਂਦੀਆਂ ਨੇ, ਕਹਿੰਦੀਆਂ ਨੇ ਸਾਡੇ ਬੱਚੇ ਦੀ ਸਿਹਤ ਨਹੀਂ ਬਣਦੀ। ਭੁੱਖ ਜਿਹੜੀ ਆ ਜਦੋਂ ਘੱਟ ਲੱਗਣ ਦੀ ਪਰੇਸ਼ਾਨੀ ਆ, ਬੱਚਾ ਖਾਵੇਗਾ ਕਿਵੇਂ? ਉਹਨੂੰ ਆਪਾਂ ਕਿਵੇਂ ਆਪਦੇ ਬੱਚੇ ਨੂੰ ਧੱਕੇ ਨਾਲ ਖਵਾ ਦਾਂਗੇ ਕੁਝ? ਸਮਝੋ ਇਹ ਗੱਲਾਂ ਨੂੰ। ਕੀ ਇਹਦਾ ਇਲਾਜ ਆ? ਬੜਾ ਸੌਖਾ ਤੇ ਸਸਤਾ। ਕੱਚੀ ਗਾਜਰ ਜਿਹੜੀ ਹੁੰਦੀ ਆ ਨਾ, ਉਹ ਬੱਚੇ ਨੂੰ ਖਾਣ ਨੂੰ ਦਿਓ, ਭੁੱਖ ਆਪਣੇ ਆਪ ਹੀ ਲੱਗਣ ਲੱਗ ਜੇਗੀ। ਤੇ ਇੱਕ ਦਿਨ ਦੇ ਨਾਲ ਨਹੀਂ ਹੋਵੇਗਾ ਇਹ, ਇਹ ਲਗਾਤਾਰ ਤੁਹਾਨੂੰ 15-20 ਦਿਨ ਕਰਨਾ ਪਵੇਗਾ। ਆਪਦੇ ਬੱਚੇ ਨੂੰ ਕੱਚੀ ਗਾਜਰ, ਜਾਂ ਜੇ ਤੁਹਾਨੂੰ ਵੀ ਭੁੱਖ ਨਹੀਂ ਲੱਗਦੀ, ਕੱਚੀ ਗਾਜਰ ਖਾਓ, ਆਪੇ ਹੀ ਭੁੱਖ ਲੱਗਣ ਲੱਗ ਜਾਵੇਗੀ। ਇਹ ਬਹੁਤ ਵੱਡੀ ਸ਼ਿਕਾਇਤ ਆਈ ਸੀ ਵੀ ਸਾਡੇ ਬੱਚੇ ਜਿਹੜੇ ਆ ਰੋਟੀ ਨਹੀਂ ਖਾਂਦੇ, ਸਾਡੇ ਬੱਚੇ ਆ ਜਿਹੜੇ ਦੁੱਧ ਨਹੀਂ ਪੀਂਦੇ। ਭਾਈ ਭੁੱਖ ਲੱਗਣ ਦੀ ਪਰੇਸ਼ਾਨੀ ਦੂਰ ਹੋ ਜਾਏਗੀ, ਰੋਜ਼ ਕੱਚੀ ਗਾਜਰ ਖਾ ਲਿਆ ਕਰੋ ਤੇ ਖਾ ਕੇ ਦੇਖੋ ਕਿੰਨਾ ਸਸਤਾ ਨੁਸਖਾ। ਦੇਖੋ ਕਰਦੇ ਨਹੀਂ ਅਸੀਂ ਇਹ ਗੱਲਾਂ। ਤਾਂ ਇੱਕ ਜਿਹੜੀ ਹੋਰ ਬੜੀ ਇੱਥੇ ਕੀਮਤੀ ਗੱਲ ਆ, ਉਹ ਵੀ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਆ। ਉਹ ਗੱਲ ਕੀ ਆ, ਸਾਰਿਆਂ ਨਾਲ ਹੀ ਹੁੰਦੀ ਆ। ਆਪਾਂ ਕਹਿੰਦੇ ਆ ਸਾਡੇ ਰਿਸ਼ਤੇਦਾਰ ਬਦਲ ਗਏ, ਲੋਕ ਬਦਲ ਗਏ, ਉਹ ਬਦਲ ਗਿਆ। ਹਜ਼ਰਤ ਜੀ ਪਤਾ ਕੀ ਕਹਿੰਦੇ ਹੁੰਦੇ ਸੀ? ਕਹਿੰਦੇ ਇਸ ਦੁਨੀਆ ਦੇ ਲੋਕੋ, ਸਮਾਂ ਹਰ ਸਮੇਂ ਬਦਲ ਰਿਹਾ। ਦੇਖੋ ਆਪਾਂ ਜਦੋਂ ਸੂਈ ਵੱਲ ਵੇਖਦੇ ਹਾਂ, ਘੜੀਆਂ ਵੱਲ ਵੇਖਦੇ ਹਾਂ, ਸਮਾਂ ਬਦਲ ਰਿਹਾ ਨਾ, ਸਮਾਂ ਬੀਤ ਰਿਹਾ, ਵਕਤ ਬਦਲ ਰਿਹਾ, ਤੇ ਕੋਈ ਵੀ ਬੰਦਾ ਕਿਸੇ ਵੀ ਵਕਤ ਬਦਲ ਸਕਦਾ। ਤਾਂ ਜੇ ਵਕਤ ਬਦਲਦਾ, ਸਮਾਂ ਬਦਲਦਾ, ਬੰਦਾ ਕਿਉਂ ਨਹੀਂ ਬਦਲ ਸਕਦਾ? ਇਹ ਤੁਸੀਂ ਪਹਿਲੇ ਮਨ ਵਿੱਚ ਤੈਅ ਕਰਕੇ ਰੱਖਣਾ। ਜਿਹੜਾ ਅੱਜ ਤੁਹਾਡਾ ਮਿੱਤਰ ਆ ਉਹ ਦੁਸ਼ਮਣ ਵੀ ਹੋ ਸਕਦਾ, ਜਿਹੜਾ ਦੁਸ਼ਮਣ ਆ ਉਹ ਮਿੱਤਰ ਵੀ ਹੋ ਸਕਦਾ। ਇਹ ਬੜੀ ਚਮਤਕਾਰੀ ਦੁਨੀਆ। ਹਜ਼ਰਤ ਜੀ ਇਹ ਬਹੁਤ ਚੀਜ਼ਾਂ ਸਮਝਾਉਂਦੇ ਹੁੰਦੇ ਸੀ, ਪਰ ਅਸੀਂ ਉਹ ਲੋਕ ਹਾਂ ਵੀ ਵੱਡਿਆਂ ਦੀਆਂ ਗੱਲਾਂ, ਗਿਆਨੀਆਂ ਦੀਆਂ ਗੱਲਾਂ ਨੂੰ ਅਸੀਂ ਭਾਵ ਕਿ ਉਸ ਤਰ੍ਹਾਂ ਨਹੀਂ ਸਮਝ ਪਾਉਂਦੇ ਜਿਵੇਂ ਉਹ ਸਾਨੂੰ ਸਮਝਾਉਣਾ ਹੁੰਦਾ, ਕਿਉਂਕਿ ਸਾਡੀ ਮੱਤ ਥੋੜ੍ਹੀ ਹੁੰਦੀ ਆ। ਗੁਰਮੁਖ ਪਿਆਰਿਓ, ਤਾਂ ਇੰਨੀਆਂ ਚੰਗੀਆਂ ਗੱਲਾਂ ਹਜ਼ਰਤ ਜੀ ਨੇ ਦੱਸੀਆਂ। ਇਹ 20 ਨੁਸਖੇ ਆ ਜਿਹੜੇ ਮੈਂ ਆਪ ਜੀ ਨੂੰ ਦੱਸੇ ਆ। ਤੇ ਜੇ ਤੁਸੀਂ ਚਾਹ ਪੀਣੀ ਘੱਟ ਕਰ ਦੋਗੇ, ਕਾਫੀ ਪੀਣੀ ਜਿਹੜੀ ਕੌਫੀ ਹੁੰਦੀ ਆ ਘੱਟ ਕਰ ਦੋਗੇ, ਪਾਣੀ ਦਾ ਵੱਧ ਸੇਵਨ ਕਰੋਗੇ, ਜ਼ਮੀਨ ਤੋਂ ਉੱਠੋਗੇ, ਬਿਨਾਂ ਸਹਾਰੇ ਤੋਂ ਉੱਠੋਗੇ ਤੇ ਖੜ੍ਹੇ ਹੋ ਕੇ ਕੋਈ ਚੀਜ਼ ਖਾਣੀ ਛੱਡ ਦਿਓਗੇ, ਤਾਂ ਗੁਰਮੁਖੋ ਤੁਹਾਡੀ ਜ਼ਿੰਦਗੀ ਵਿੱਚ ਬਦਲਾਅ ਆਉਣਾ ਹੀ ਆਉਣਾ, ਆਉਣਾ ਹੀ ਆਉਣਾ। ਇਹ ਕੋਈ ਮੈਂ ਆਪਦੇ ਕੋਲੋਂ ਨਹੀਂ ਗੱਲਾਂ ਆਖੀਆਂ ਵੀ ਤੁਸੀਂ ਆਖੋਗੇ ਆਪਦੇ ਕੋਲੋਂ ਕਹਿ ਦਿੱਤੀਆਂ, ਨਾ ਜੀ ਨਾ। ਇਹ ਤਾਂ ਹਜ਼ਰਤ ਲੁਕਮਾਨ ਜੀ ਇੰਨੇ ਸਿਆਣੇ ਵੈਦ ਹਕੀਮ ਹੁੰਦੇ ਸੀ। ਦੇਖੋ ਤਮਾ ਵੀ ਬਿਲਕੁਲ ਨਹੀਂ ਸੀ ਉਹਨਾਂ ਨੂੰ, ਫ੍ਰੀ ਇਲਾਜ ਕਰਦੇ ਸੀ। ਅੱਜ ਦੇ ਆਪਾਂ ਡਾਕਟਰ ਵੇਖਦੇ ਹਾਂ ਕਿੰਨੇ ਕਿੰਨੇ ਪੈਸੇ ਲੈਂਦੇ ਆ ਤੇ ਲੋਕਾਂ ਦੇ ਹੱਥਾਂ ਵੱਲ ਹੀ ਝਾਕੀ ਜਾਂਦੇ ਆ। ਕਦੇ ਹੁੰਦਾ ਸੀ ਸਮਾਂ ਜਦੋਂ ਆਪਾਂ ਕਹਿੰਦੇ ਸੀ ਡਾਕਟਰ ਰੱਬ ਨੇ। ਹੈਗੇ ਅੱਜ ਡਾਕਟਰ ਚੰਗੇ ਹੈਗੇ ਆ, ਪਰ ਥੋੜ੍ਹੇ ਆ ਉਹ।
ਬਹੁਤੇ ਲੋਕ ਜਿਹੜੇ ਆ ਬਿਨਾਂ ਗੱਲੋਂ ਹੀ ਕਈਆਂ ਦਾ ਆਪਰੇਸ਼ਨ ਕਰ ਦਿੰਦੇ ਆ ਪੈਸਾ ਬਣਾਉਣ ਦੀ ਖਾਤਰ। ਤਾਂ ਆਹ ਚੀਜ਼ਾਂ ਭਾਈ ਜੇ ਤੁਸੀਂ ਚਾਹੁੰਦੇ ਹੋ ਆਪਦੀ ਕਮਾਈ ਡਾਕਟਰਾਂ ਦੇ ਲੇਖੇ ਨਹੀਂ ਲਾਉਣੀ, ਇਹ ਕਰਕੇ ਜ਼ਰੂਰ ਦੇਖਿਓ। ਹਾਂ, ਇਹਦੇ ਵਿੱਚੋਂ ਕੁਝ ਚੀਜ਼ਾਂ ਗਰੀਬ ਲੋਕ ਮੈਨੂੰ ਪਤਾ ਨਹੀਂ ਕਰ ਸਕਦੇ, ਜਿਵੇਂ ਅਨਾਰ ਦਾ ਜੂਸ ਪੀਣਾ ਰੋਜ਼ ਨਹੀਂ ਹੋ ਸਕਦਾ। ਬਾਕੀ ਚੀਜ਼ਾਂ ਤਾਂ ਆਪਾਂ ਕਰ ਸਕਦੇ ਹਾਂ। ਕਾਲੀ ਮਿਰਚ ਪਾਣੀ ਨਾਲ ਲੈ ਸਕਦੇ ਹਾਂ ਭਾਈ, ਅਤੇ ਛੁਹਾਰੇ ਆ ਜਿਹੜੇ ਦੁੱਧ 'ਚ ਉਬਾਲ ਕੇ ਆਪਾਂ ਸਸਤੇ ਹੁੰਦੇ ਆ, ਇਹ ਵੀ ਨੁਸਖਾ ਵਰਤ ਸਕਦੇ ਹਾਂ। ਤਾਂ ਕਰਕੇ ਦੇਖਿਓ, ਮੈਂ ਤੁਹਾਨੂੰ ਕਹੂੰਗਾ ਜਿਸ ਦਿਨ ਤੁਸੀਂ ਕਰਕੇ ਦੇਖੋਗੇ ਉਸ ਦਿਨ ਤੁਹਾਨੂੰ ਪਤਾ ਲੱਗੇਗਾ। ਅਤੇ 40 ਦਿਨ ਤੁਸੀਂ ਕਰਕੇ ਦੇਖਣਾ, 40 ਦਿਨਾਂ ਵਿੱਚ ਆਦਤ ਬੰਦੇ ਦੀ ਪੱਕਦੀ ਆ। ਮਨੋਵਿਗਿਆਨੀ ਕਹਿੰਦੇ ਕੋਈ ਕੰਮ ਆਪਾਂ 40 ਦਿਨ ਲਗਾਤਾਰ ਕਰ ਲਈਏ, ਫਿਰ ਸਰੀਰ ਮਨ ਉੱਦਾਂ ਹੀ ਬਣ ਜਾਂਦਾ। ਉਹ ਕੰਮ ਨੂੰ ਫਿਰ ਵਾਰ-ਵਾਰ ਕਰਨ ਦੀ ਲੋੜ ਨਹੀਂ ਪੈਂਦੀ, ਮਨ ਆਪੇ ਹੀ ਸਰੀਰ ਨੂੰ ਤਿਆਰ ਕਰ ਦਿੰਦਾ। ਤਾਂ 40 ਕੁ ਦਿਨ ਕਰਕੇ ਦੇਖਿਓ, ਦੇਖੋ ਕਿੰਨਾ ਤੁਹਾਡੀ ਜ਼ਿੰਦਗੀ ਵਿੱਚ ਫਰਕ ਪੈ ਜਾਵੇਗਾ। ਸਾਰਿਆਂ ਦੀ ਤੰਦਰੁਸਤੀ ਦੀ ਮੈਂ ਮਾਲਕ ਅੱਗੇ, ਵਾਹਿਗੁਰੂ ਪਰਮੇਸ਼ਰ ਅੱਗੇ ਅਰਦਾਸ ਕਰਦਾ, ਗੁਰੂ ਮਹਾਰਾਜ ਕਿਰਪਾ ਕਰਨ। ਤਾਂ ਜਦੋਂ ਆਪਾਂ ਭਾਈ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ, ਜਦੋਂ ਆਪਾਂ ਸਾਰਿਆਂ ਦਾ ਭਲਾ ਮੰਗਾਂਗੇ ਨਾ, ਉਦੋਂ ਵੀ ਸਾਡੀ ਸਿਹਤ ਚੜ੍ਹਦੀ ਕਲਾ ਵਿੱਚ ਰਹੇਗੀ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਆ। ਆਓ ਸਾਰੇ ਜਾਣੇ ਭਾਈ ਰਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।